ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਕਮੈਂਟ ਜ਼ਰੂਰ ਕਰਿਓ। ਸਾਡਾ ਸਾਂਝਾ ਪਰਿਵਾਰ ਸੀ। ਮੇਰਾ ਡੈਡੀ ਤੇ ਮੇਰਾ ਤਾਇਆ ਦੋਨੇ ਇਕੱਠੇ ਹੀ ਇੱਕੋ ਘਰੇ ਰਹਿੰਦੇ ਸੀ। ਮੇਰੀ ਮੰਮੀ ਦੀ ਤੇ ਮੇਰੀ ਤਾਈ ਦੀ ਬੜੀ ਬਣਦੀ ਸੀ। ਉਹਨਾਂ ਨੇ ਤਾਂ ਕਦੇ ਇੱਕ ਦੂਜੇ ਨਾਲ ਲੜ ਕੇ ਵੀ ਨਹੀਂ ਵੇਖਿਆ ਸੀ। ਮੇਰੇ ਤਾਏ ਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ ਤੇ ਮੈਂ ਇਕੱਲਾ ਹੀ ਸੀ। ਮੇਰੇ ਤਾਏ ਦੀ ਕੁੜੀ ਦਾ ਤਾਂ ਵਿਆਹ ਹੋ ਗਿਆ ਸੀ ਤੇ ਜਦੋਂ ਮੇਰੇ ਤਾਏ ਦੇ ਮੁੰਡੇ ਦਾ ਵਿਆਹ ਹੋਇਆ ਸੀ, ਉਦੋਂ ਮੈਂ ਉੱਨੀ ਕੁ ਸਾਲ ਦਾ ਸੀ ਤੇ ਮੇਰੇ ਤਾਏ ਦੇ ਮੁੰਡੇ ਦੀ ਉਮਰ ਉਦੋਂ ਅਠਾਈ ਸਾਲਾਂ ਦੀ ਸੀ। ਉਹ ਸਾਡੇ ਵਿੱਚੋਂ ਸਾਰਿਆਂ ਤੋਂ ਵੱਡਾ ਸੀ ਤੇ ਤਾਏ ਦੀ ਕੁੜੀ ਦੀ ਤਾਂ ਉਮਰ ਛੋਟੀ ਸੀ, ਪਰ ਉਹਦਾ ਵਿਆਹ ਪਹਿਲਾਂ ਕਰ ਦਿੱਤਾ ਸੀ ਕਿਉਂਕਿ ਮੇਰਾ ਡੈਡੀ ਮੇਰੇ ਤਾਏ ਨੂੰ ਕਹਿੰਦਾ ਸੀ ਕਿ ਆਪਾਂ ਕੁੜੀ ਨੂੰ ਤਾਂ ਸਾਂਝੇ ਘਰ ਵਿੱਚ ਹੀ ਵਿਆਹਾਂਗੇ, ਫਿਰ ਭਾਵੇਂ ਅੱਡ ਹੋ ਜਾਈਏ, ਜਿੰਨਾ ਚਿਰ ਕੁੜੀ ਨਹੀਂ ਵਿਆਹੀ ਗਈ ਓਨਾ ਚਿਰ ਆਪਾਂ ਇਕੱਠੇ ਰਹਾਂਗੇ। ਭਾਈ ਬੇਗਾਨੀਆਂ ਧੀਆਂ ਦਾ ਕੀ ਆ। ਇਹਨਾਂ ਦੋਨਾਂ ਨੇ ਤਾਂ ਦਰਾਣੀ ਜਠਾਣੀ ਨੇ ਕਦੇ ਸ਼ਰੀਕਣਾ ਬਣ ਕੇ ਨਹੀਂ ਦਿਖਾਇਆ, ਪਰ ਅੱਜ ਕੱਲ੍ਹ ਦੇ ਜਵਾਕ ਕਿਸੇ ਦੀ ਕੋਈ ਨਹੀਂ ਝੱਲ ਸਕਦਾ। ਮੇਰਾ ਤਾਇਆ ਵੀ ਇਸੇ ਗੱਲ ਤੇ ਰਾਜੀ ਸੀ। ਫਿਰ ਮੇਰੇ ਤਾਏ ਦੇ ਮੁੰਡੇ ਦਾ ਵਿਆਹ ਰੱਖ ਦਿੱਤਾ। ਮੇਰੇ ਤਾਏ ਦਾ ਮੁੰਡਾ ਦੁਬਈ ਵਿੱਚ ਗਿਆ ਸੀ ਤੇ ਉਹ ਉੱਥੇ ਟਰੱਕ ਚਲਾਉਂਦਾ ਸੀ। ਉਹਨੂੰ ਦੁਬਈ ਗਏ ਨੂੰ ਤਿੰਨ ਸਾਲ ਹੋ ਗਏ ਸੀ। ਮੇਰੇ ਤਾਏ ਦਾ ਮੁੰਡਾ ਥੋੜ੍ਹਾ ਮੋਟਾ ਤੇ ਕਾਲੇ ਰੰਗ ਦਾ ਹੀ ਸੀ, ਜ਼ਿਆਦਾ ਸੋਹਣਾ ਸੁਨੱਖਾ ਨਹੀਂ ਸੀ, ਤਾਂ ਹੀ ਤਾਂ ਹਜੇ ਤੱਕ ਉਹਦਾ ਵਿਆਹ ਨਹੀਂ ਸੀ ਹੋਇਆ। ਜ਼ਿਆਦਾਤਰ ਕੁੜੀਆਂ ਉਹਨੂੰ ਪਸੰਦ ਨਹੀਂ ਸੀ ਕਰਦੀਆਂ। ਫਿਰ ਇੱਕ ਰਿਸ਼ਤਾ ਆਇਆ। ਕੁੜੀ ਥੋੜ੍ਹਾ ਗਰੀਬ ਘਰ ਦੀ ਸੀ, ਪਰ ਸੋਹਣੀ ਸੁਨੱਖੀ ਬਹੁਤ ਸੀ। ਉਸਦੇ ਪਾਪਾ ਦੀ ਤਾਂ ਪਹਿਲਾਂ ਹੀ ਡੈਥ ਹੋ ਗਈ ਸੀ ਤੇ ਉਸਦੀ ਮਾਂ ਨੇ ਹੀ ਉਸਨੂੰ ਪਾਲਿਆ ਸੀ ਤੇ ਉਸਦੇ ਮਾਮੇ ਨੇ ਹੀ ਉਸਦਾ ਵਿਆਹ ਕਰਨਾ ਸੀ। ਉਹਨਾਂ ਨੇ ਸੋਚਿਆ ਕਿ ਚਲੋ ਚੰਗਾ ਘਰ ਆ, ਕੀ ਹੋਇਆ ਜੇ ਮੁੰਡੇ ਦਾ ਰੰਗ ਹੀ ਕਾਲਾ ਤਾਂ, ਪਰ ਮੇਰੀ ਭਾਬੀ ਬਹੁਤ ਹੀ ਗੋਰੀ ਚਿੱਟੀ ਤੇ ਬਹੁਤ ਹੀ ਸੋਹਣੀ ਸੁਨੱਖੀ ਸੀ। ਅਸੀਂ ਤਾਂ ਉਹਨੂੰ ਫੋਟੋ ਤੇ ਹੀ ਪਸੰਦ ਕਰ ਲਿਆ ਸੀ ਤੇ ਮੇਰੇ ਭਰਾ ਨੇ ਵੀ ਫੋਟੋ ਤੇ ਵੇਖ ਕੇ ਹੀ ਹਾਂ ਕਰ ਦਿੱਤੀ ਸੀ। ਉਹ ਤਾਂ ਸਿਰਫ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਹੀ ਇੱਧਰ ਆਇਆ ਸੀ ਤੇ ਇੱਕ ਮਹੀਨੇ ਦੀ ਛੁੱਟੀ ਲੈ ਕੇ ਹੀ ਆਇਆ ਸੀ। ਛੁੱਟੀ ਤੋਂ ਬਾਅਦ ਫਿਰ ਉਹਨੇ ਵਾਪਸ ਹੀ ਚਲੇ ਜਾਣਾ ਸੀ। ਜਦੋਂ ਮੇਰੇ ਭਰਾ ਦਾ ਵਿਆਹ ਹੋ ਗਿਆ ਤੇ ਭਾਬੀ ਘਰੇ ਆ ਗਈ ਤਾਂ ਘਰ ਵਿੱਚ ਰੌਣਕ ਜਿਹੀ ਹੋ ਗਈ ਸੀ। ਮੇਰੀ ਭਾਬੀ ਨੇ ਤਾਂ ਸਾਰਿਆਂ ਨੂੰ ਆਪਣੇ ਹੱਥਾਂ ਤੇ ਚੁੱਕ ਲਿਆ ਸੀ। ਉਹ ਤਾਂ ਸਾਰਿਆਂ ਦਾ ਹੀ ਬਹੁਤ ਤੇਹ ਕਰਦੀ ਸੀ। ਉਹ ਤਾਂ ਘਰ ਦਾ ਵੀ ਸਾਰਾ ਕੰਮ ਆਪ ਹੀ ਕਰਦੀ ਸੀ ਤੇ ਮੰਮੀ ਤੇ ਮੇਰੀ ਤਾਈ ਨੂੰ ਤਾਂ ਕਦੇ ਉਹਨੇ ਚੌਂਕੇ ਚੁੱਲ੍ਹੇ ਤੇ ਚੜ੍ਹਨ ਨਹੀਂ ਸੀ ਦਿੱਤਾ। ਕਹਿੰਦੀ ਸੀ ਕਿ ਚੌਂਕੇ ਚੁੱਲ੍ਹੇ ਦਾ ਤਾਂ ਮੈਂ ਕੰਮ ਆਪੇ ਹੀ ਸਾਂਭ ਲਵਾਂਗੀ, ਤੁਸੀਂ ਸਿਰਫ ਬਾਹਰਲਾ ਹੀ ਕੰਮ ਦੇਖ ਲਿਆ ਕਰੋ। ਮੇਰੀ ਮੰਮੀ ਤੇ ਤਾਈ ਪਸ਼ੂਆਂ ਦੀ ਸਾਂਭ ਸੰਭਾਲ ਕਰ ਲੈਂਦੀਆਂ ਸੀ। ਭਾਬੀ ਰੋਟੀ ਪਕਾਉਂਦੀ ਸੀ ਤੇ ਅਸੀਂ ਦੋਨੇ ਭਰਾ ਇਕੱਠੇ ਬੈਠ ਕੇ ਰੋਟੀ ਖਾਂਦੇ ਸੀ। ਮੈਨੂੰ ਬੜੀ ਹੀ ਭਾਬੀ ਦੇ ਹੱਥਾਂ ਦੀ ਸਵਾਦ ਰੋਟੀ ਲੱਗਦੀ ਸੀ। ਭਾਬੀ ਦਾ ਸੁਭਾਅ ਵੀ ਬਹੁਤ ਚੰਗਾ ਸੀ। ਉਹ ਕਦੇ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਸੀ ਕਰਦੀ।
ਮੇਰੀ ਭਾਬੀ ਥੋੜ੍ਹਾ ਘੱਟ ਹੀ ਪੜ੍ਹੀ ਸੀ, ਉਸਨੇ ਦਸ ਹੀ ਪਾਸ ਕੀਤੀਆਂ ਸੀ। ਮੇਰਾ ਭਰਾ ਇੱਕ ਮਹੀਨੇ ਵਾਸਤੇ ਹੀ ਇੱਥੇ ਆਇਆ ਸੀ ਤੇ ਅਸੀਂ ਫਿਰ ਸਾਰੇ ਘੁੰਮਣ ਫਿਰਨ ਵਾਸਤੇ ਚਲੇ ਗਏ। ਸਾਰੀਆਂ ਰਿਸ਼ਤੇਦਾਰੀਆਂ ਵਿੱਚ ਮੇਰਾ ਭਰਾ ਮੇਰੀ ਭਾਬੀ ਨੂੰ ਮਿਲਾ ਕੇ ਲਿਆਇਆ ਸੀ ਤੇ ਉਹ ਮੈਨੂੰ ਵੀ ਨਾਲ ਹੀ ਲੈ ਕੇ ਜਾਂਦੇ ਸੀ। ਜਿੱਥੇ ਵੀ ਜਾਂਦੇ ਮੈਂ ਨਾਲ ਹੀ ਜਾਂਦਾ ਸੀ। ਮੇਰੀ ਮੰਮੀ ਮੈਨੂੰ ਬਹੁਤ ਝਿੜਕਾਂ ਦਿੰਦੀ ਸੀ, ਕਹਿੰਦੀ ਸੀ ਕਿ ਤੂੰ ਉਹਨਾਂ ਇਕੱਲਿਆਂ ਨੂੰ ਵੀ ਜਾਣ ਦਿਆ ਕਰ, ਹਰ ਵੇਲੇ ਉਹਨਾਂ ਦੇ ਵਿੱਚ ਹੀ ਅੜਿਆ ਰਹਿਣਾ। ਮੈਂ ਕਿਹਾ, ਫਿਰ ਕੀ ਹੋਇਆ ਮੰਮੀ, ਜਦੋਂ ਵੀਰੇ ਤੇ ਭਾਬੀ ਨੂੰ ਕੋਈ ਇਤਰਾਜ਼ ਨਹੀਂ, ਫਿਰ ਤੁਸੀਂ ਕਿਉਂ ਐਵੇਂ ਦੁਖੀ ਹੁੰਨੇ ਹੋ? ਸਾਡੇ ਦਿਨ ਵਧੀਆ ਹੱਸਦੇ ਖੇਡਦੇ ਲੰਘਦੇ ਸੀ। ਜਦੋਂ ਦੀ ਭਾਬੀ ਆਈ ਸੀ, ਫਿਰ ਵੀਰੇ ਦੇ ਬਾਹਰ ਜਾਣ ਦਾ ਟਾਈਮ ਆ ਗਿਆ ਤੇ ਭਾਬੀ ਉਦੋਂ ਉਦਾਸ ਜਿਹੀ ਰਹਿਣ ਲੱਗੀ। ਮੈਂ ਭਾਬੀ ਨੂੰ ਪੁੱਛਦਾ ਹੁੰਦਾ ਸੀ ਕਿ ਭਾਬੀ, ਤੁਹਾਡਾ ਵੀਰੇ ਬਿਨਾਂ ਲੱਗਦਾ ਦਿਲ ਨਹੀਂ ਲੱਗਿਆ, ਤਾਂ ਭਾਬੀ ਅੱਗੋਂ ਮੱਠਾ ਜਿਹਾ ਮੁਸਕਰਾ ਪੈਂਦੀ ਸੀ। ਪਰ ਮੈਨੂੰ ਪਤਾ ਸੀ ਕਿ ਇੱਕ ਘਰ ਵਾਲੇ ਨੂੰ ਆਪਣੇ ਘਰ ਵਾਲੇ ਤੋਂ ਬਿਨਾਂ ਰਹਿਣਾ ਕਿੰਨਾ ਔਖਾ ਹੁੰਦਾ ਤੇ ਉੱਪਰੋਂ ਨਵਾਂ-ਨਵਾਂ ਵਿਆਹ ਹੋਇਆ ਹੋਵੇ। ਪਰ ਫਿਰ ਵੀ ਭਾਬੀ ਨੇ ਸਾਡੇ ਪਰਿਵਾਰ ਵਿੱਚ ਐਡਜਸਟਮੈਂਟ ਕਰ ਹੀ ਲਈ ਸੀ। ਜਦੋਂ ਵੀਰਾ ਬਾਹਰ ਚਲਾ ਗਿਆ ਤਾਂ ਮੈਨੂੰ ਖੁੱਲ੍ਹ ਮਿਲ ਗਈ ਸੀ। ਮੈਂ ਤਾਂ ਹੁਣ ਸੋਚਦਾ ਹੁੰਦਾ ਸੀ ਕਿ ਭਾਬੀ ਦੇ ਨਾਲ ਹੁਣ ਮੈਂ ਫੁੱਲ ਇੰਜੋਏ ਕਰਿਆ ਕਰੂੰਗਾ ਤੇ ਭਾਬੀ ਦੇ ਨਾਲ ਗੱਲਾਂ ਬਾਤਾਂ ਮਾਰਿਆ ਕਰੂੰਗਾ। ਪਰ ਮੇਰੀ ਮੰਮੀ ਮੈਨੂੰ ਹਮੇਸ਼ਾ ਹੀ ਟੋਕਦੀ ਰਹਿੰਦੀ ਸੀ ਕਿ ਐਵੇਂ ਬਹੂ ਦੇ ਜ਼ਿਆਦਾ ਨੇੜੇ ਨਾ ਜਾਇਆ ਕਰ, ਜੇ ਕੱਲ੍ਹ ਨੂੰ ਕੋਈ ਗੱਲ ਹੋ ਗਈ ਤਾਂ ਫਿਰ ਅਗਲੇ ਉਲਾਂਭਾ ਦੇਣਗੇ ਕਿ ਸਾਡੀ ਨੂੰਹ ਦੇ ਨਾਲ ਹੀ ਚੁੰਬੜ ਕੇ ਰਹਿੰਦਾ। ਮੈਂ ਮੰਮੀ ਨੂੰ ਕਹਿੰਦਾ ਸੀ ਕਿ ਜਦੋਂ ਤਾਈ ਨੂੰ ਤੇ ਭਾਬੀ ਨੂੰ ਕੋਈ ਇਤਰਾਜ਼ ਨਹੀਂ, ਫਿਰ ਤੁਸੀਂ ਗੱਲ ਨੂੰ ਕਿਉਂ ਜ਼ਿਆਦਾ ਹੀ ਵਧਾਉਂਦੇ ਹੋ? ਇੱਕ ਦਿਨ ਮੈਂ ਕਾਲਜ ਜਾਣ ਲਈ ਤਿਆਰ ਹੁੰਦਾ ਸੀ ਤੇ ਭਾਬੀ ਮੇਰੇ ਕਮਰੇ ਵਿੱਚ ਆਈ ਤੇ ਮੈਨੂੰ ਕਹਿੰਦੀ, ਗੋਪੀ, ਤੇਰੇ ਭਰਾ ਦਾ ਫੋਨ ਆਇਆ ਸੀ ਤੇ ਉਹ ਕਹਿੰਦੇ ਸੀ ਕਿ ਮੂਵੀਆਂ ਤਿਆਰ ਹੋ ਗਈਆਂ ਤੇ ਤੁਸੀਂ ਸਟੂਡੀਓ ਵਿੱਚ ਜਾ ਕੇ ਫੜ ਲਿਆਇਓ। ਮੈਂ ਕਿਹਾ, ਠੀਕ ਆ ਭਾਬੀ, ਤੂੰ ਬੇਫਿਕਰ ਹੋ ਜਾ, ਮੈਂ ਆਉਣ ਵੇਲੇ ਫੜ ਲਿਆਉਂਗਾ। ਫਿਰ ਮੈਂ ਕਾਲਜ ਚਲਾ ਗਿਆ ਤੇ ਜਦੋਂ ਕਾਲਜ ਤੋਂ ਵਾਪਸ ਆਇਆ ਤਾਂ ਮੇਰੇ ਯਾਦ ਆਇਆ ਕਿ ਭਾਬੀ ਨੇ ਤਾਂ ਮੈਨੂੰ ਮੂਵੀਆਂ ਫੜਨ ਲਈ ਕਿਹਾ ਸੀ। ਪਰ ਮੈਂ ਜਲਦੀ ਜਲਦੀ ਫਿਰ ਮੋਟਰਸਾਈਕਲ ਸਟੂਡੀਓ ਵੱਲ ਕੀਤਾ ਤੇ ਮੂਵੀਆਂ ਫੜ ਕੇ ਘਰ ਵਾਪਸ ਆ ਗਿਆ। ਅੱਜ ਅਸੀਂ ਸਾਰਿਆਂ ਨੇ ਰਾਤ ਨੂੰ ਇਕੱਠਿਆਂ ਨੇ ਬੈਠ ਕੇ ਮੂਵੀ ਦੇਖਣੀ ਸੀ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਸੀ ਕਿ ਟੀਵੀ ਭਾਬੀ ਦੇ ਹੀ ਕਮਰੇ ਵਿੱਚ ਸੀ ਤੇ ਅਸੀਂ ਸਾਰੀ ਰਾਤ ਉੱਥੇ ਹੀ ਬੈਠਣਾ ਸੀ। ਤਾਇਆ ਤੇ ਪਾਪਾ ਦੋਨੋਂ ਵਾਰੀ ਤੇ ਸੀ। ਅੱਜ ਪਾਣੀ ਦੀ ਵਾਰੀ ਸੀ। ਮੈਂ ਮੰਮੀ ਨੂੰ ਕਿਹਾ ਕਿ ਆਪਾਂ ਤਾਂ ਅੱਜ ਹੀ ਮੂਵੀ ਵੇਖਾਂਗੇ। ਪਹਿਲਾਂ ਤਾਂ ਮੰਮੀ ਤੇ ਤਾਈ ਕਹਿੰਦੀਆਂ ਕਿ ਨਹੀਂ, ਆਪਾਂ ਕੱਲ੍ਹ ਨੂੰ ਦੇਖ ਲਵਾਂਗੇ, ਨਾਲੇ ਤੇਰੇ ਤਾਇਆ ਤੇ ਪਾਪਾ ਹੋਣਗੇ। ਮੈਂ ਕਿਹਾ, ਨਹੀਂ, ਮੇਰਾ ਅੱਜ ਟਾਈਮ ਆ, ਫਿਰ ਮੇਰੇ ਪੇਪਰ ਸ਼ੁਰੂ ਹੋ ਜਾਣਗੇ। ਮੈਂ ਵੀ ਜਿੱਦ ਹੀ ਕਰ ਲਈ ਸੀ ਕਿ ਮੈਂ ਕਿਹਾ ਦੇਖਣੀ ਆ ਤਾਂ ਅੱਜ ਹੀ ਦੇਖਣੀ ਆ। ਫਿਰ ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਅੱਜ ਜਲਦੀ ਕੰਮ ਨਿਬੇੜ ਲਈਂ, ਅੱਜ ਆਪਾਂ ਰਾਤ ਨੂੰ ਮੂਵੀ ਦੇਖਾਂਗੇ। ਮੈਂ ਅੱਜ ਅੰਦਰੋਂ ਬਹੁਤ ਖੁਸ਼ ਸੀ ਕਿ ਅੱਜ ਸ਼ਾਇਦ ਰਾਤ ਨੂੰ ਮੇਰੀ ਕੋਈ ਗੱਲ ਹੀ ਬਣ ਜਾਵੇ।
ਫਿਰ ਅਸੀਂ ਸਾਰੇ ਜਾਣੇ ਭਾਬੀ ਦੇ ਕਮਰੇ ਵਿੱਚ ਚਲੇ ਗਏ। ਬੈੱਡ ਦੇ ਉੱਪਰ ਅਸੀਂ ਇੱਕ ਰਜਾਈ ਦੇ ਵਿੱਚ ਹੀ ਸਾਰੇ ਬੈਠੇ ਸੀ। ਭਾਬੀ ਮੰਮੀ ਤੇ ਤਾਈ ਦੇ ਨਾਲ ਬੈਠੀ ਸੀ ਤੇ ਦੂਜੇ ਪਾਸੇ ਮੈਂ ਬੈਠਾ ਸੀ। ਅਜੇ ਮੂਵੀ ਦੇਖਦਿਆਂ ਨੂੰ ਘੰਟਾ ਕੁ ਹੋਇਆ ਸੀ ਤਾਂ ਮੈਂ ਆਪਣੀਆਂ ਲੱਤਾਂ ਲੰਮੀਆਂ ਕੀਤੀਆਂ ਤੇ ਭਾਬੀ ਦੇ ਪੈਰਾਂ ਦੇ ਵਿੱਚ ਜਾ ਕੇ ਪੈਰ ਰੱਖ ਲਏ। ਮੈਂ ਭਾਬੀ ਦੀਆਂ ਕੂਲੀਆਂ ਕੂਲੀਆਂ ਲੱਤਾਂ ਨੂੰ ਆਪਣੇ ਪੈਰਾਂ ਦੇ ਨਾਲ ਪਲੋਸਣ ਲੱਗਿਆ। ਪਹਿਲਾਂ ਤਾਂ ਭਾਬੀ ਨੂੰ ਕੁਝ ਪਤਾ ਨਾ ਲੱਗਿਆ, ਫਿਰ ਜਦੋਂ ਮੈਂ ਦੁਬਾਰਾ ਆਪਣਾ ਪੈਰ ਉਹਦੀਆਂ ਲੱਤਾਂ ਤੇ ਲਾਇਆ ਤਾਂ ਉਹ ਮੇਰੇ ਵੱਲ ਦੇਖਣ ਲੱਗੀ ਤੇ ਮੱਠਾ ਜਿਹਾ ਹੱਸ ਪਈ। ਮੈਂ ਸੋਚਿਆ ਕਿ ਸ਼ਾਇਦ ਭਾਬੀ ਨੂੰ ਵੀ ਚੰਗਾ ਹੀ ਲੱਗਦਾ ਹੋਊਗਾ। ਮੈਂ ਫਿਰ ਹੌਲੀ-ਹੌਲੀ ਉਸ ਦੀ ਸਲਵਾਰ ਦੇ ਪੌਂਚੇ ਵਿੱਚੋਂ ਆਪਣਾ ਪੈਰ ਉੱਪਰ ਨੂੰ ਲਿਜਾਣ ਲੱਗਿਆ ਤਾਂ ਭਾਬੀ ਇੱਕਦਮ ਰਜਾਈ ਵਿੱਚੋਂ ਬਾਹਰ ਨਿਕਲ ਗਈ। ਮੈਨੂੰ ਤਾਂ ਲੱਗਦਾ ਸੀ ਕਿ ਉਹ ਤਾਈ ਤੇ ਮੰਮੀ ਨੂੰ ਕੁਝ ਕਹੇਗੀ, ਪਰ ਫਿਰ ਉਹ ਕਹਿੰਦੀ ਕਿ ਮੈਂ ਆਪਣੇ ਸਾਰਿਆਂ ਲਈ ਦੁੱਧ ਲੈ ਕੇ ਆਉਣੀ ਆ ਤੇ ਉਹ ਰਸੋਈ ਵਿੱਚ ਚਲੀ ਗਈ। ਮੇਰੀ ਤਾਂ ਜਾਨ ਹੀ ਸੁੱਕ ਗਈ ਸੀ। ਮੈਨੂੰ ਲੱਗਿਆ ਸ਼ਾਇਦ ਭਾਬੀ ਕੁਝ ਕਹਿਣ ਲੱਗੀ ਆ, ਪਰ ਜਦੋਂ ਉਹ ਉੱਠ ਕੇ ਗਈ ਤਾਂ ਮੇਰਾ ਮੂਡ ਹੀ ਖਰਾਬ ਹੋ ਗਿਆ। ਫਿਰ ਭਾਬੀ ਦੁੱਧ ਦੇ ਚਾਰ ਗਲਾਸ ਲੈ ਕੇ ਆਈ ਤੇ ਮੰਮੀ ਤੇ ਤਾਈ ਨੂੰ ਦੁੱਧ ਫੜਾ ਦਿੱਤਾ ਤੇ ਜਦੋਂ ਮੈਨੂੰ ਦੁੱਧ ਫੜਾਉਣ ਲੱਗੀ ਤਾਂ ਮੈਂ ਉਸ ਦੀਆਂ ਉਂਗਲਾਂ ਦੇ ਉੱਪਰ ਆਪਣਾ ਹੱਥ ਰੱਖ ਲਿਆ। ਭਾਬੀ ਨੇ ਜਲਦੀ ਨਾਲ ਗਲਾ ਮੈਨੂੰ ਗਲਾਸ ਫੜਾਇਆ ਤੇ ਫਿਰ ਉਹ ਆਪ ਦੁੱਧ ਦਾ ਗਲਾਸ ਲੈ ਕੇ ਕੁਰਸੀ ਤੇ ਬੈਠ ਗਈ। ਮੰਮੀ ਕਹਿੰਦੀ, ਰਾਣੀ ਪੁੱਤ, ਤੂੰ ਇੱਥੇ ਕਿਉਂ ਬੈਠ ਗਈ? ਰਜਾਈ ਵਿੱਚ ਆ ਜਾ, ਠੰਡ ਲੱਗ ਜਾਊਗੀ। ਭਾਬੀ ਕਹਿੰਦੀ, ਨਹੀਂ ਚਾਚੀ ਜੀ, ਮੈਂ ਇੱਥੇ ਹੀ ਠੀਕ ਹਾਂ। ਮੇਰੀ ਬੈੱਡ ਤੇ ਬੈਠੀ ਬੈਠੀ ਦੀ ਢੂਹੀ ਦੁਖਣ ਲੱਗ ਗਈ ਸੀ। ਮੈਂ ਕੁਝ ਟਾਈਮ ਇੱਥੇ ਬੈਠ ਕੇ ਹੀ ਦੇਖੂੰਗੀ। ਫਿਰ ਅਸੀਂ ਰਾਤ ਦੇ ਇੱਕ ਵਜੇ ਤੱਕ ਮੂਵੀ ਦੇਖਦੇ ਰਹੇ। ਫਿਰ ਮੰਮੀ ਤੇ ਤਾਈ ਕਹਿੰਦੀਆਂ, ਭਾਈ ਸਾਨੂੰ ਤਾਂ ਹੁਣ ਨੀਂਦ ਆਉਂਦੀ ਆ, ਸੁਬਾਹ ਵੀ ਉੱਠਣਾ, ਹੁਣ ਸੌਂ ਜਾਓ, ਜਿਹੜੀ ਰਹਿੰਦੀ ਆ ਉਹ ਆਪਾਂ ਕੱਲ੍ਹ ਨੂੰ ਦੇਖ ਲਵਾਂਗੇ। ਮੈਂ ਤਾਂ ਸੋਚਿਆ ਬਹੁਤ ਕੁਝ ਸੀ, ਪਰ ਮੈਂ ਭਾਬੀ ਦੇ ਨਾਲ ਉਸ ਰਾਤ ਕੁਝ ਵੀ ਨਾ ਕਰ ਸਕਿਆ। ਫਿਰ ਮੈਂ ਵੀ ਦੁਖੀ ਮਨ ਦੇ ਨਾਲ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਭਾਬੀ ਨੇ ਵੀ ਲਾਈਟ ਬੰਦ ਕਰ ਦਿੱਤੀ ਤੇ ਗੇਟ ਬੰਦ ਕਰਕੇ ਸੌਂ ਗਈ। ਸੁਬਾਹ ਮੈਨੂੰ ਛੁੱਟੀ ਸੀ ਤੇ ਮੈਂ ਲੇਟ ਹੀ ਉੱਠਿਆ। ਜਦੋਂ ਮੈਂ ਉੱਠਿਆ ਤਾਂ ਭਾਬੀ ਮੇਰੇ ਕਮਰੇ ਵਿੱਚ ਝਾੜੂ ਲਗਾ ਰਹੀ ਸੀ। ਉਹਦੇ ਝਾੜੂ ਲਾਉਣ ਦੇ ਖੜਕੇ ਨਾਲ ਹੀ ਮੇਰੀ ਅੱਖ ਖੁੱਲ੍ਹੀ ਸੀ। ਭਾਬੀ ਜਦੋਂ ਮੇਰੇ ਬੈੱਡ ਦੇ ਕੋਲ ਬੈਠ ਕੇ ਝਾੜੂ ਲਗਾਉਣ ਲੱਗੀ ਤਾਂ ਉਸਦੀ ਚੁੰਨੀ ਉਸਦੀ ਛਾਤੀ ਤੋਂ ਥੱਲੇ ਡਿੱਗ ਗਈ, ਜਿਹਨੂੰ ਦੇਖ ਕੇ ਤਾਂ ਮੇਰਾ ਮਨ ਪਿਘਲ ਹੀ ਗਿਆ। ਮੈਂ ਜਿਉਂ-ਜਿਉਂ ਭਾਬੀ ਨੂੰ ਦੇਖਦਾ ਸੀ, ਮੇਰਾ ਤਾਂ ਮੂਡ ਖਰਾਬ ਹੁੰਦਾ ਸੀ। ਭਾਬੀ ਨੇ ਜਲਦੀ ਨਾਲ ਆਪਣੀ ਚੁੰਨੀ ਠੀਕ ਕੀਤੀ ਤੇ ਝਾੜੂ ਲਗਾ ਕੇ ਬਾਹਰ ਚਲੀ ਗਈ। ਉਧਰੋਂ ਅਚਾਨਕ ਮੇਰੇ ਫੋਨ ਤੇ ਫੋਨ ਆਇਆ। ਫੋਨ ਮੇਰੀ ਤਾਈ ਦੇ ਭਰਾ ਦਾ ਸੀ, ਜਾਣੀ ਕਿ ਮਾਮਾ ਜੀ ਦਾ ਫੋਨ ਆਇਆ ਕਿ ਬੀਬੀ ਦੀ ਅੱਖ ਬਣਾਉਣੀ ਆ ਤੇ ਭੈਣ ਨੂੰ ਅੱਜ ਤੁਸੀਂ ਸ਼ਹਿਰ ਭੇਜ ਦਿਓ। ਮੈਨੂੰ ਤਾਂ ਜਿਵੇਂ ਚਾਅ ਹੀ ਚੜ੍ਹ ਗਿਆ ਕਿ ਤਾਈ ਤਾਂ ਹੁਣ ਆਪਣੇ ਪੇਕੇ ਚਲੀ ਜਾਊਗੀ ਤੇ ਮੈਂ ਤੇ ਭਾਬੀ ਘਰ ਵਿੱਚ ਇਕੱਲੇ ਹੀ ਰਿਹਾ ਕਰਾਂਗੇ, ਕਿਉਂਕਿ ਡੈਡੀ ਤੇ ਤਾਇਆ ਦਾ ਤਾਂ ਦੋਨੇ ਅਕਸਰ ਹੀ ਖੇਤ ਹੁੰਦੇ ਸੀ ਤੇ ਮੰਮੀ ਬਾਹਰ ਪਸ਼ੂਆਂ ਦਾ ਕੰਮ ਧੰਦਾ ਕਰਿਆ ਕਰੂਗੀ। ਮੈਂ ਖੁਸ਼ੀ ਨਾਲ ਆਪਣੇ ਬੈੱਡ ਤੋਂ ਉੱਠਿਆ ਤੇ ਮੈਂ ਜਾ ਕੇ ਤਾਈ ਨੂੰ ਸੁਨੇਹਾ ਦਿੱਤਾ ਕਿ ਤਾਈ, ਮਾਮੇ ਦਾ ਫੋਨ ਆਇਆ ਸੀ, ਕਹਿੰਦੇ ਸੀ ਕਿ ਭੈਣ ਨੂੰ ਭੇਜ ਦਿਓ, ਅੱਜ ਤੁਹਾਡੀ ਮੰਮੀ ਦੀ ਅੱਖ ਬਣਾਉਣੀ ਆ ਤੇ ਅੱਜ ਤੁਸੀਂ ਟਾਈਮ ਨਾਲ ਸ਼ਹਿਰ ਚਲੇ ਜਾਇਓ। ਜਦੋਂ ਮੈਂ ਇਹ ਸੁਨੇਹਾ ਦਿੱਤਾ ਤਾਂ ਮੰਮੀ ਕਹਿਣ ਲੱਗੀ, ਭੈਣੇ ਤੂੰ ਬੇਫਿਕਰ ਹੋ ਕੇ ਜਾ ਤੇ ਜਾ ਕੇ ਬੇਬੇ ਦੀ ਅੱਖ ਦਾ ਆਪਰੇਸ਼ਨ ਕਰਵਾ ਤੇ ਤੂੰ ਉਹਨਾਂ ਦੇ ਕੋਲ ਹੀ ਰਹੀਂ ਤੇ ਸੇਵਾ ਕਰੀਂ ਤੇ ਘਰ ਦੀ ਤੂੰ ਬਿਲਕੁਲ ਚਿੰਤਾ ਨਾ ਕਰੀਂ, ਮੈਂ ਇੱਥੇ ਹੈਗੀ ਆ, ਮੈਂ ਸਾਰਾ ਕੰਮ ਆਪੇ ਸੰਭਾਲ ਲਊਂਗੀ। ਤਾਂ ਤਾਈ ਨੇ ਰੋਟੀ ਪਾਣੀ ਮੰਮੀ ਦੇ ਨਾਲ ਬਣਾਇਆ ਤੇ ਫਿਰ ਆਪਣੇ ਕੱਪੜੇ ਪਾ ਕੇ ਮੈਨੂੰ ਕਹਿੰਦੀ ਕਿ ਮੈਨੂੰ ਤੂੰ ਬੱਸ ਤੇ ਚੜ੍ਹਾ ਆ। ਮੈਂ ਰੋਟੀ ਖਾਧੀ ਤੇ ਮੈਂ ਆਪਣੀ ਤਾਈ ਨੂੰ ਮੋਟਰਸਾਈਕਲ ਤੇ ਬਿਠਾ ਕੇ ਬੱਸ ਤੇ ਚੜ੍ਹਾ ਆਇਆ। ਜਦੋਂ ਮੈਂ ਘਰ ਆਇਆ ਤਾਂ ਭਾਬੀ ਵਿਹੜੇ ਵਿੱਚ ਬੈਠੀ ਕੱਪੜੇ ਧੋਈ ਜਾਂਦੀ ਸੀ। ਮੈਂ ਤਾਂ ਭਾਬੀ ਨੂੰ ਦੇਖ ਕੇ ਬਾਗੋ ਬਾਗ ਹੋ ਗਿਆ ਕਿ ਹੁਣ ਕਿਸੇ ਦੀ ਕੋਈ ਰੋਕ ਟੋਕ ਨਹੀਂ ਹੋਵੇਗੀ। ਭਾਬੀ ਮੇਰੇ ਹੀ ਕੱਪੜੇ ਧੋਈ ਜਾਂਦੀ ਸੀ ਤਾਂ ਮੈਂ ਮਸ਼ਕਰੀ ਕਰਦੇ ਨੇ ਕਿਹਾ ਕਿ ਭਾਬੀ, ਕੱਪੜੇ ਚੰਗੀ ਤਰ੍ਹਾਂ ਨਖੇਰ ਦੇ, ਕਿਤੇ ਕੋਈ ਦਾਗ ਦੂਗ ਨਾ ਛੱਡ ਦੇਵੀਂ। ਭਾਬੀ ਕਹਿੰਦੀ, ਮਰ ਜਾਣਿਆ, ਅੱਗੇ ਵੀ ਤਾਂ ਕੱਪੜੇ ਮੈਂ ਹੀ ਧੋਣੇ ਆ, ਕਿਉਂ ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਆ? ਤਾਂ ਫਿਰ ਆਪਣੀ ਘਰ ਵਾਲੀ ਲੈ ਆ, ਉਹਦੇ ਤੋਂ ਹੀ ਧਵਾ ਲਿਆ ਕਰ ਕੱਪੜੇ। ਮੈਂ ਕਿਹਾ, ਭਾਬੀ ਨਹੀਂ, ਹਜੇ ਮੈਂ ਨਹੀਂ ਵਿਆਹ ਕਰਵਾਉਣਾ, ਅਜੇ ਤਾਂ ਮੈਂ ਤੇਰੇ ਤੋਂ ਹੀ ਆਪਣੀ ਸੇਵਾ ਕਰਵਾਉਣੀ ਆ। ਜਦੋਂ ਮੈਂ ਇਹ ਗੱਲ ਕਹੀ ਤਾਂ ਭਾਬੀ ਹੱਸ ਪਈ। ਮੈਂ ਤਾਂ ਭਾਬੀ ਨੂੰ ਆਨੀ ਬਹਾਨੇ ਬਥੇਰਾ ਸਮਝਾਉਂਦਾ ਸੀ, ਪਰ ਭਾਬੀ ਨੂੰ ਤਾਂ ਮੇਰੀ ਗੱਲ ਸਮਝ ਆਉਣ ਦਾ ਨਾਮ ਹੀ ਨਹੀਂ ਲੈਂਦੀ ਸੀ। ਇੰਨਾ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਮੰਮੀ ਚਾਹ ਬਣਾਉਂਦੀ ਸੀ। ਅਸੀਂ ਸਾਰਿਆਂ ਨੇ ਇਕੱਠੇ ਬੈਠ ਕੇ ਚਾਹ ਪੀਤੀ ਤੇ ਮੰਮੀ ਕਹਿੰਦੀ, ਲੈ ਭਾਈ, ਮੈਂ ਤਾਂ ਬਾਹਰ ਹਵੇਲੀ ਵਿੱਚ ਜਾਂਦੀ ਆ ਤੇ ਪਸ਼ੂਆਂ ਦਾ ਕੰਮ ਧੰਦਾ ਦੇਖਦੀ ਆ, ਅੱਜ ਤਾਂ ਮੈਂ ਇਕੱਲੀ ਆ। ਮੈਂ ਕਿਹਾ, ਮੰਮੀ ਨਹੀਂ ਤਾਂ ਮੈਂ ਤੁਹਾਡੀ ਹੈਲਪ ਕਰ ਦਿੰਦਾ ਤੇ ਪਰ ਮੈਂ ਪੜ੍ਹਨਾ। ਮੰਮੀ ਕਹਿੰਦੀ, ਨਹੀਂ ਨਹੀਂ, ਮੈਂ ਆਪੇ ਕੰਮ ਨੂੰ ਸਾਂਭ ਲਊਂਗੀ ਤੇ ਤੇਰੀ ਭਾਬੀ ਘਰ ਦਾ ਕੰਮ ਕਰ ਲਊਗੀ। ਮੈਂ ਖੁਸ਼ ਹੋ ਗਿਆ ਕਿ ਅੱਜ ਤਾਂ ਮੰਮੀ ਨੂੰ ਵੀ ਹਵੇਲੀ ਵਿੱਚ ਜ਼ਿਆਦਾ ਹੀ ਟਾਈਮ ਲੱਗੂਗਾ। ਮੈਂ ਭਾਬੀ ਦੇ ਕਮਰੇ ਦੇ ਸਾਹਮਣੇ ਲੌਬੀ ਵਿੱਚ ਕੁਰਸੀ ਡਾਹ ਲਈ। ਭਾਬੀ ਆਪਣੇ ਕਮਰੇ ਵਿੱਚ ਗਈ ਤੇ ਉਸ ਤੋਂ ਬਾਅਦ ਨਹਾਉਣ ਚਲੀ ਗਈ। ਜਦੋਂ ਨਹਾ ਕੇ ਬਾਹਰ ਨਿਕਲੀ ਤਾਂ ਉਹ ਅੱਜ ਕੇਸੀ ਨਹਾਤੀ ਸੀ ਤੇ ਉਸਦੇ ਗਿੱਲੇ ਗਿੱਲੇ ਵਾਲਾਂ ਦਾ ਪਾਣੀ ਉਸਦੀ ਛਾਤੀ ਤੇ ਡਿੱਗ ਰਿਹਾ ਸੀ ਤੇ ਉਸਦੇ ਕਮੀਜ਼ ਛਾਤੀ ਦੇ ਨਾਲ ਲੱਗ ਗਈ, ਜਿਹਨੂੰ ਦੇਖ ਕੇ ਤਾਂ ਮੇਰੇ ਮਨ ਵਿੱਚ ਲੱਡੂ ਫੁੱਟਣ ਲੱਗੇ। ਮੈਂ ਭਾਬੀ ਨੂੰ ਦੇਖ ਕੇ ਕਿਹਾ, ਭਾਬੀ ਤੁਸੀਂ ਤਾਂ ਅੱਜ ਕੇਸੀ ਨਹਾਤੇ ਹੋ, ਧੁੱਪੇ ਬੈਠ ਕੇ ਆਪਣੇ ਵਾਲ ਸੁਕਾ ਲਓ, ਫੇਰ ਹੀ ਕੰਮ ਕਰਿਓ। ਉਹ ਮੈਨੂੰ ਕਹਿਣ ਲੱਗੀ ਕਿ ਨਹੀਂ, ਮੈਂ ਤਾਂ ਡਰਾਇਰ ਨਾਲ ਕਮਰੇ ਵਿੱਚ ਹੀ ਸੁਕਾ ਲਊਂਗੀ, ਧੁੱਪੇ ਬੈਠਣ ਦਾ ਮੇਰੇ ਕੋਲ ਟਾਈਮ ਨਹੀਂ ਹੈਗਾ। ਫਿਰ ਭਾਬੀ ਡਰਾਇਰ ਚੱਕ ਕੇ ਵਾਲ ਸੁਕਾਉਣ ਲੱਗੀ, ਪਰ ਭਾਬੀ ਜਦੋਂ ਵਾਲ ਸੁਕਾਉਂਦੀ ਸੀ ਤਾਂ ਡਰਾਇਰ ਦਾ ਪਲੱਗ ਮਿੰਟ ਮਿੰਟ ਤੋਂ ਹਿੱਲ ਜਾਂਦਾ ਸੀ। ਮੈਨੂੰ ਭਾਬੀ ਦੇਖ ਕੇ ਕਹਿੰਦੀ, ਗੋਪੀ, ਆਹ ਪਲੱਗ ਕੱਲ੍ਹ ਨੂੰ ਤੂੰ ਮਿਸਤਰੀ ਨੂੰ ਕਹਿ ਕੇ ਬਦਲਵਾ ਦੇਈਂ। ਮੈਂ ਕਿਹਾ, ਭਾਬੀ ਮਿਸਤਰੀ ਨੂੰ ਬੁਲਾਉਣ ਦੀ ਕੀ ਲੋੜ ਆ, ਮੈਂ ਹੀ ਇਹਨੂੰ ਠੀਕ ਕਰ ਦਿੰਨਾ। ਮੈਂ ਭਾਬੀ ਦੇ ਕੋਲ ਹੋ ਗਿਆ ਤੇ ਭਾਬੀ ਦੇ ਬਿਲਕੁਲ ਨੇੜੇ ਖੜ੍ਹਾ ਸੀ ਤੇ ਮੇਰਾ ਇੱਕ ਦਿਲ ਤਾਂ ਕਰਦਾ ਸੀ ਕਿ ਭਾਬੀ ਨੂੰ ਪਿੱਛੋਂ ਘੁੱਟ ਕੇ ਜੱਫੀ ਪਾ ਲਵਾਂ, ਮੈਂ ਜਾ ਕੇ ਫਿਰ ਭਾਬੀ ਦੇ ਹੱਥ ਵਿੱਚੋਂ ਡਰਾਇਰ ਫੜੀ ਤੇ ਪਲੱਗ ਨੂੰ ਬਦਲ ਕੇ ਲਗਾ ਦਿੱਤਾ। ਪਲੱਗ ਉਸ ਤੋਂ ਬਾਅਦ ਨਾ ਹਿੱਲਿਆ। ਮੈਂ ਕਿਹਾ, ਭਾਬੀ ਲਿਆ ਮੈਂ ਡਰਾਇਰ ਨਾਲ ਤੇਰੇ ਵਾਲ ਸੁਕਾ ਦਿੰਨਾ। ਮੈਨੂੰ ਕਹਿਣ ਲੱਗੀ ਕਿ ਨਹੀਂ ਨਹੀਂ, ਵਾਲ ਤਾਂ ਮੈਂ ਆਪੇ ਹੀ ਸੁਕਾ ਲਊਂਗੀ, ਤੂੰ ਬਸ ਦੋ ਮਿੰਟ ਪਲੱਗ ਫੜ ਕੇ ਖੜਾ ਰਹਿ। ਮੈਂ ਕਿਹਾ, ਭਾਬੀ ਫੜਨ ਨੂੰ ਤਾਂ ਮੇਰਾ ਵੀ ਦਿਲ ਕਰਦਾ। ਜਦੋਂ ਮੈਂ ਇੰਨੀ ਗੱਲ ਕਹੀ ਤਾਂ ਭਾਬੀ ਮੇਰੇ ਵੱਲ ਦੇਖਣ ਲੱਗ ਗਈ। ਮੈਨੂੰ ਤਾਂ ਲੱਗਦਾ ਸੀ ਕਿ ਭਾਬੀ ਨੂੰ ਸ਼ਾਇਦ ਮੇਰੀਆਂ ਗੱਲਾਂ ਨੂੰ ਉਹ ਸਮਝਦੀ ਸੀ। ਫਿਰ ਉਹ ਵੇਖ ਕੇ ਹੱਸ ਪਈ। ਮੈਂ ਤਾਂ ਭਾਬੀ ਦੇ ਨੇੜੇ ਨੇੜੇ ਹੋਣ ਦੀ ਕੋਸ਼ਿਸ਼ ਕਰਦਾ ਸੀ, ਪਰ ਭਾਬੀ ਪਤਾ ਨਹੀਂ ਕਿਉਂ ਮੇਰੇ ਤੋਂ ਝਿਜਕਦੀ ਸੀ ਕਿ ਜਾਂ ਫਿਰ ਉਸ ਨੂੰ ਕਿਸੇ ਦਾ ਡਰ ਸੀ। ਫਿਰ ਭਾਬੀ ਨੇ ਵਾਲ ਸੁਕਾ ਲਏ ਤੇ ਮੈਂ ਉਹਦੇ ਬੈੱਡ ਤੇ ਹੀ ਬੈਠ ਗਿਆ ਤੇ ਉੱਥੇ ਬੈਠਾ ਬੈਠਾ ਫੋਨ ਚਲਾਉਣ ਲੱਗ ਗਿਆ। ਮੈਂ ਕਿਹਾ, ਭਾਬੀ ਤੁਹਾਡਾ ਗੱਦਾ ਤਾਂ ਬਹੁਤ ਹੀ ਪੋਲਾ ਪੋਲਾ। ਭਾਬੀ ਮੈਨੂੰ ਕਹਿੰਦੀ ਕਿ ਤੂੰ ਹਰ ਗੱਲ ਨੂੰ ਬੜੇ ਅਜੀਬ ਜਿਹੇ ਤਰੀਕੇ ਨਾਲ ਕਰਦਾ, ਮੈਨੂੰ ਤਾਂ ਤੇਰੀ ਕਦੇ-ਕਦੇ ਸਮਝ ਨਹੀਂ ਆਉਂਦੀ। ਮੈਂ ਕਿਹਾ, ਭਾਬੀ ਮੈਂ ਤਾਂ ਇਹੀ ਕਿਹਾ ਕਿ ਤੁਹਾਡੇ ਬੈੱਡ ਦਾ ਗੱਦਾ ਨਵਾਂ ਤੇ ਬਹੁਤ ਹੀ ਨਰਮ ਨਰਮ ਆ ਤੇ ਮੈਨੂੰ ਨਰਮ ਨਰਮ ਚੀਜ਼ਾਂ ਚੰਗੀਆਂ ਲੱਗਦੀਆਂ। ਫਿਰ ਮੈਨੂੰ ਭਾਬੀ ਕਹਿੰਦੀ, ਜਾ ਤੂੰ ਆਪਣੇ ਕਮਰੇ ਵਿੱਚ ਹੀ ਚਲਾ ਜਾ, ਚਾਚੀ ਆਉਂਦੇ ਹੀ ਹੋਣਗੇ ਤੇ ਕੀ ਸੋਚਣਗੇ। ਮੈਂ ਕਿਹਾ, ਨਹੀਂ ਭਾਬੀ, ਮੈਂ ਤਾਂ ਤੇਰੇ ਬੈੱਡ ਤੇ ਹੀ ਬੈਠੂੰਗਾ, ਮੰਮੀ ਨੇ ਕੀ ਕਹਿਣਾ, ਮੈਂ ਕਿਹੜਾ ਤੈਨੂੰ ਕੋਈ ਗਲਤ ਕਿਹਾ। ਉਹ ਕਹਿੰਦੀ, ਨਹੀਂ ਫਿਰ ਵੀ ਚੰਗਾ ਨਹੀਂ ਲੱਗਦਾ, ਤੂੰ ਆਪਣੇ ਕਮਰੇ ਵਿੱਚ ਚਲਾ ਜਾ। ਪਰ ਮੈਂ ਉੱਥੇ ਹੀ ਬੈਠਾ ਰਿਹਾ। ਫਿਰ ਮੈਨੂੰ ਯਾਦ ਆਇਆ ਕਿ ਮੈਂ ਕਿਹਾ, ਭਾਬੀ ਮੈਂ ਕਾਲਜ ਦਾ ਵਰਕ ਮੈਂ ਨੈੱਟ ਤੋਂ ਦੇਖਣਾ ਤੇ ਤੂੰ ਪਲੀਜ਼ ਹੌਟਸਪੋਟ ਆਪਣੇ ਫੋਨ the on ਕਰਕੇ ਔਨ ਕਰ ਦੇ, ਮੇਰਾ ਨੈੱਟ ਖਤਮ ਹੋਇਆ ਪਿਆ ਤੇ ਜੇ ਮੰਮੀ ਆਊਗੀ ਤਾਂ ਮੈਂ ਕਹਿ ਦੇਊਂਗਾ ਕਿ ਮੈਂ ਭਾਬੀ ਦੇ ਕਮਰੇ ਵਿੱਚ ਬੈਠ ਕੇ ਉਹਦੇ ਫੋਨ ਤੋਂ ਨੈੱਟ ਕਨੈਕਟ ਕੀਤਾ ਸੀ, ਤਾਂ ਹੀ ਤਾਂ ਬੈਠਾ ਸੀ। ਭਾਬੀ ਨੇ ਆਪਣੇ ਫੋਨ ਦਾ ਹੌਟਸਪੋਟ ਔਨ ਕੀਤਾ ਤੇ ਮੈਂ ਉੱਥੇ ਬੈਠਾ ਬੈਠਾ ਫੋਨ ਹੀ ਦੇਖਦਾ ਰਿਹਾ। ਮੈਂ ਕੋਈ ਵੀ ਉੱਥੇ ਪੜ੍ਹਨ ਦਾ ਕੰਮ ਨਾ ਦੇਖਿਆ। ਮੈਂ ਤਾਂ ਉੱਥੇ ਬਹੁਤ ਹੀ ਰੋਮਾਂਟਿਕ ਰੀਲਾਂ ਦੇਖਣ ਲੱਗ ਗਿਆ ਤੇ ਜਿਨ੍ਹਾਂ ਦੇ ਗਾਣੇ ਸੁਣ ਕੇ ਭਾਬੀ ਨੂੰ ਵੀ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ ਸੀ। ਉਹ ਵਾਰ-ਵਾਰ ਮੇਰੇ ਮੇਰੇ ਵੱਲ ਹੀ ਦੇਖ ਰਹੀ ਸੀ। ਉਹਦਾ ਵੀ ਦਿਲ ਕਰਦਾ ਸੀ ਕਿ ਉਹ ਮੇਰੇ ਕੋਲ ਹੀ ਬੈਠੀ ਰਵੇ। ਫਿਰ ਮੈਂ ਭਾਬੀ ਨੂੰ ਇੱਕਦਮ ਆਪਣੇ ਕੋਲ ਖਿੱਚ ਲਿਆ। ਮੈਂ ਕਿਹਾ, ਭਾਬੀ ਦੋ ਮਿੰਟ ਮੇਰੇ ਕੋਲ ਵੀ ਬੈਠ ਜਾ। ਤਾਂ ਭਾਬੀ ਡਰਦੀ ਡਰਦੀ ਮੇਰੇ ਕੋਲ ਬੈਠ ਗਈ। ਫਿਰ ਮੈਂ ਕਿਹਾ, ਭਾਬੀ ਮੈਂ ਤੇਰੇ ਤੋਂ ਇੱਕ ਗੱਲ ਪੁੱਛਾਂ? ਤਾਂ ਉਹ ਮੈਨੂੰ ਕਹਿੰਦੀ, ਹਾਂ ਪੁੱਛ। ਜਦੋਂ ਮੈਂ ਤੇਰੇ ਨਾਲ ਗੱਲ ਕਰਦਾ ਤਾਂ ਤੈਨੂੰ ਗੁੱਸਾ ਤਾਂ ਨਹੀਂ ਆਉਂਦਾ ਕਿ ਮੈਂ ਤੇਰੇ ਨਾਲ ਇਸ ਤਰੀਕੇ ਨਾਲ ਗੱਲ ਕਰਦਾ? ਉਹ ਕਹਿੰਦੀ, ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਮੈਂ ਤੇਰੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੀ, ਨਾਲੇ ਆਪਣਿਆਂ ਦੀ ਗੱਲ ਦਾ ਕਾਹਦਾ ਗੁੱਸਾ ਹੁੰਦਾ, ਨਾਲੇ ਤੂੰ ਤਾਂ ਕੋਈ ਮੈਨੂੰ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਹੀ ਜਿਹਦੇ ਨਾਲ ਮੈਂ ਗੁੱਸੇ ਹੋਵਾਂ, ਤੂੰ ਤਾਂ ਸਗੋਂ ਮੇਰਾ ਦਿਲ ਹੀ ਲਗਾਉਣਾ। ਜਦੋਂ ਭਾਬੀ ਨੇ ਇਹ ਗੱਲ ਕਹੀ ਤਾਂ ਮੇਰਾ ਹੌਸਲਾ ਹੋਰ ਵੀ ਵੱਧ ਗਿਆ। ਫਿਰ ਮੈਂ ਭਾਬੀ ਦਾ ਹੱਥ ਫੜ ਲਿਆ ਤੇ ਮੈਂ ਭਾਬੀ ਦਾ ਹੱਥ ਫੜ ਕੇ ਉਸ ਤੋਂ ਪੁੱਛਣ ਲੱਗਾ ਕਿ ਭਾਬੀ ਤੈਨੂੰ ਵੀਰੇ ਦੀ ਯਾਦ ਆਉਂਦੀ ਆ ਤੇ ਤੂੰ ਵੀਰੇ ਤੋਂ ਬਿਨਾਂ ਕਿਵੇਂ ਰਹਿ ਲੈਨੀ ਆ?
ਤਾਂ ਭਾਬੀ ਇੱਕਦਮ ਉਦਾਸ ਹੋ ਗਈ ਤੇ ਮੈਨੂੰ ਕਹਿਣ ਲੱਗੀ ਕਿ ਨਹੀਂ, ਮੈਨੂੰ ਵੀ ਰਹਿਣਾ ਬਹੁਤ ਔਖਾ ਲੱਗਦਾ, ਸਿਆਲ ਦੀਆਂ ਰਾਤਾਂ ਤਾਂ ਮੈਨੂੰ ਵੱਢ-ਵੱਢ ਖਾਣ ਨੂੰ ਆਉਂਦੀਆਂ, ਕੱਲੀ ਨੂੰ ਕਮਰੇ ਵਿੱਚ ਡਰ ਲੱਗਦਾ। ਮੈਂ ਕਿਹਾ, ਭਾਬੀ ਜੇ ਡਰ ਲੱਗਦਾ ਤਾਂ ਮੈਂ ਰਾਤ ਨੂੰ ਤੇਰੇ ਕਮਰੇ ਵਿੱਚ ਆ ਜਾਇਆ ਕਰੂੰਗਾ। ਭਾਬੀ ਕਹਿੰਦੀ, ਨਹੀਂ ਨਹੀਂ, ਖਬਰਦਾਰ ਜੇ ਤੂੰ ਮੇਰੇ ਕਮਰੇ ਵਿੱਚ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ। ਮੈਂ ਕਿਹਾ, ਕੀ ਹੋ ਗਿਆ ਭਾਬੀ, ਤਾਈ ਤਾਂ ਇੱਥੇ ਹੈ ਨਹੀਂ ਤੇ ਤੇਰਾ ਵੀ ਦਿਲ ਲੱਗਿਆ ਰਹੂਗਾ ਤੇ ਆਪਾਂ ਰਾਤ ਨੂੰ ਫਿਲਮਾਂ ਫੁਲਮਾਂ ਦੇਖਿਆ ਕਰਾਂਗੇ। ਭਾਬੀ ਕਹਿੰਦੀ, ਨਹੀਂ ਨਹੀਂ, ਜੇ ਚਾਚੀ ਨੂੰ ਤੇ ਜਾਂ ਡੈਡੀ ਹੋਰਿਆਂ ਨੂੰ ਪਤਾ ਲੱਗ ਗਿਆ ਤਾਂ ਗੱਲ ਲੜਾਈ ਤੱਕ ਪਹੁੰਚ ਜਾਊਗੀ ਤੇ ਜੇ ਇਹ ਗੱਲ ਤੇਰੇ ਵੀਰੇ ਨੂੰ ਪਤਾ ਲੱਗ ਗਈ ਤਾਂ ਉਹ ਮੈਨੂੰ ਘਰੋਂ ਹੀ ਕੱਢ ਦੇਊਗਾ। ਮੈਂ ਕਿਹਾ, ਨਹੀਂ ਭਾਬੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਰਾਤ ਨੂੰ ਤਾਂ ਸਾਰੇ ਥੱਕ ਕੇ ਸੌਂ ਜਾਂਦੇ ਆ, ਬਸ ਤੂੰ ਆਪਣੇ ਕਮਰੇ ਦੀ ਕੁੰਡੀ ਖੋਲ੍ਹ ਕੇ ਰੱਖੀਂ, ਫਿਰ ਵੇਖੀਂ ਤੇਰਾ ਦਿਲ ਲੱਗਦਾ ਕਿ ਨਹੀਂ। ਤਾਂ ਭਾਬੀ ਸ਼ਰਮਾਉਂਦੀ ਹੋਈ ਆਪਣਾ ਹੱਥ ਛੁਡਾ ਕੇ ਭੱਜ ਗਈ ਤੇ ਰਸੋਈ ਵਿੱਚ ਜਾ ਕੇ ਸਬਜ਼ੀ ਕੱਟਣ ਲੱਗ ਗਈ। ਮੈਂ ਭਾਬੀ ਦਾ ਇਸ਼ਾਰਾ ਸਮਝ ਗਿਆ ਸੀ ਕਿ ਭਾਬੀ ਦੀ ਵੀ ਮੇਰੀ ਹਾਂ ਵਿੱਚ ਹੀ ਹਾਂ। ਤਾਂ ਮੈਂ ਤਾਂ ਹੁਣ ਰਾਤ ਦਾ ਬੇਸਬਰੀ ਨਾਲ ਇੰਤਜ਼ਾਰ ਕਰਦਾ ਸੀ ਕਿ ਅੱਜ ਰਾਤ ਨੂੰ ਫਿਰ ਡੈਡੀ ਤੇ ਤਾਏ ਨੇ ਅੱਜ ਰਾਤ ਨੂੰ ਪਾਣੀ ਦੀ ਵਾਰੀ ਲਾਉਣੀ ਸੀ ਤੇ ਮੈਂ ਘਰ ਵਿੱਚ ਇਕੱਲਾ ਸੀ ਤੇ ਮੰਮੀ ਤਾਂ ਰਾਤ ਨੂੰ ਨੀਂਦ ਦੀਆਂ ਗੋਲੀਆਂ ਲੈ ਕੇ ਸੌਂ ਜਾਂਦੀ ਸੀ। ਮੈਂ ਜਲਦੀ ਜਲਦੀ ਰੋਟੀ ਖਾਧੀ ਤੇ ਆਪਣੇ ਕਮਰੇ ਵਿੱਚ ਜਾ ਕੇ ਲੰਮੇ ਪੈ ਗਿਆ। ਪਰ ਮੈਨੂੰ ਤਾਂ ਇੰਤਜ਼ਾਰ ਸੀ ਕਿ ਕਦੋਂ ਰਾਤ ਦੇ ਗਿਆਰਾਂ ਵੱਜਣ ਤੇ ਕਦੋਂ ਮੈਂ ਭਾਬੀ ਦੇ ਕਮਰੇ ਵਿੱਚ ਜਾਵਾਂ। ਡੈਡੀ ਤੇ ਤਾਏ ਨੇ ਦਸ ਵਜੇ ਪਾਣੀ ਦੀ ਵਾਰੀ ਤੇ ਜਾਣਾ ਸੀ ਤੇ ਮੰਮੀ ਆਪਣੇ ਕਮਰੇ ਵਿੱਚ ਜਾ ਕੇ ਪੈ ਗਈ। ਜਦੋਂ ਡੈਡੀ ਤੇ ਤਾਇਆ ਪਾਣੀ ਦੀ ਵਾਰੀ ਤੇ ਜਾਣ ਲੱਗੇ ਤਾਂ ਮੈਨੂੰ ਕਹਿੰਦੇ ਕਿ ਤੂੰ ਸੁਬਾਹ ਚਾਰ ਵਜੇ ਸਾਨੂੰ ਗੇਟ ਖੋਲ੍ਹ ਦੇਵੀਂ, ਅਸੀਂ ਚਾਰ ਵਜੇ ਪਾਣੀ ਲਾ ਕੇ ਆਵਾਂਗੇ। ਮੈਂ ਕਿਹਾ, ਠੀਕ ਹੈ ਡੈਡੀ, ਤੁਸੀਂ ਬੇਫਿਕਰ ਹੋ ਜਾਓ। ਤੇ ਡੈਡੀ ਕਹਿੰਦੇ, ਨਾਲੇ ਪਸ਼ੂਆਂ ਦਾ ਬਾਹਰ ਧਿਆਨ ਰੱਖੀਂ, ਕਿਤੇ ਕੋਈ ਖੁੱਲ੍ਹ ਨਾ ਜਾਵੇ, ਤੇਰੀ ਮੰਮੀ ਤਾਂ ਨੀਂਦ ਦੀ ਦਵਾਈ ਲੈ ਕੇ ਸੌਂ ਜਾਂਦੀ ਆ, ਉਹਨੂੰ ਤਾਂ ਕੋਈ ਰਾਤ ਨੂੰ ਪਤਾ ਨਹੀਂ ਲੱਗਦਾ। ਮੈਂ ਕਿਹਾ, ਡੈਡੀ ਤੁਸੀਂ ਬੇਫਿਕਰ ਹੋ ਜਾਓ, ਬਾਰਾਂ ਵਜੇ ਤੱਕ ਤਾਂ ਮੈਂ ਪੜ੍ਹਨਾ ਹੀ ਆ, ਕਿਉਂਕਿ ਮੇਰੇ ਪੇਪਰਾਂ ਵਿੱਚ ਹੁਣ ਹਫ਼ਤਾ ਹੀ ਰਹਿ ਗਿਆ। ਮੈਂ ਤਾਂ ਰੱਬ ਦਾ ਸ਼ੁਕਰ ਮਨਾਉਂਦਾ ਸੀ ਕਿ ਉਹ ਵੇਲਾ ਕਦੋਂ ਆਵੇ ਜਦੋਂ ਡੈਡੀ ਹੁਰੀਂ ਜਾਣ। ਫਿਰ ਡੈਡੀ ਤੇ ਤਾਏ ਦਾ ਪਾਣੀ ਦੀ ਵਾਰੀ ਤੇ ਚਲੇ ਗਏ। ਮੇਰੇ ਦਿਲ ਵਿੱਚ ਲੱਡੂ ਫੁੱਟਣ ਲੱਗੇ। ਮੰਮੀ ਦਵਾਈ ਲੈ ਕੇ ਆਪਣੇ ਕਮਰੇ ਵਿੱਚ ਘੂਕ ਸੁੱਤੀ ਪਈ ਸੀ ਤੇ ਮੰਮੀ ਦੇ ਘਰਾੜੇ ਬਾਹਰ ਸੁਣਦੇ ਸੀ। ਮੈਂ ਭਾਬੀ ਨੂੰ ਫੋਨ ਤੇ ਮੈਸੇਜ ਕੀਤਾ ਕਿ ਭਾਬੀ, ਗੇਟ ਦੀ ਕੁੰਡੀ ਖੋਲ੍ਹ, ਮੈਂ ਬਾਹਰ ਖੜ੍ਹਾ। ਭਾਬੀ ਨੇ ਹੌਲੀ-ਹੌਲੀ ਗੇਟ ਦੀ ਕੁੰਡੀ ਖੋਲ੍ਹੀ ਤਾਂ ਮੈਂ ਉਹਦੇ ਕਮਰੇ ਵਿੱਚ ਚਲਾ ਗਿਆ। ਪਹਿਲਾਂ ਤਾਂ ਭਾਬੀ ਡਰਦੀ ਸੀ ਤੇ ਮੈਨੂੰ ਕਹਿੰਦੀ ਸੀ, ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਆਪਣੀ ਦੋਵਾਂ ਦੀ ਸ਼ਾਮਤ ਆ ਜਾਊਗੀ। ਮੈਂ ਕਿਹਾ, ਭਾਬੀ ਤੂੰ ਬੇਫਿਕਰ ਹੋ ਜਾ, ਚਾਰ ਵਜੇ ਤੱਕ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ।
ਕਿਉਂਕਿ ਚਾਰ ਵਜੇ ਡੈਡੀ ਨੇ ਤੇ ਤਾਏ ਨੇ ਆਉਣਾ ਤੇ ਉਦੋਂ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਜਾਊਂਗਾ। ਫਿਰ ਭਾਬੀ ਬਾਥਰੂਮ ਵਿੱਚ ਚਲੀ ਗਈ ਤੇ ਆਪਣੇ ਕੱਪੜੇ ਚੇਂਜ ਕਰਕੇ ਆਈ। ਉਸਨੇ ਬਹੁਤ ਹੀ ਸੋਹਣੀ ਸੈਕਸੀ ਡਰੈਸ ਪਾਈ ਸੀ। ਮੈਂ ਤਾਂ ਭਾਬੀ ਨੂੰ ਦੇਖ ਕੇ ਪਾਗਲ ਹੀ ਹੋ ਗਿਆ। ਮੈਂ ਕਿਹਾ, ਭਾਬੀ, ਲੱਗਦਾ ਹੈ ਪਹਿਲੀ ਰਾਤ ਵੀਰੇ ਨੇ ਤੁਹਾਨੂੰ ਗਿਫਟ ਕੀਤੀ ਹੋਊਗੀ। ਤਾਂ ਉਹ ਦੇਖ ਕੇ ਹੱਸਣ ਲੱਗੀ, ਕਹਿੰਦੀ, ਹਾਂ, ਇਹ ਤੇਰਾ ਭਰਾ ਦੁਬਈ ਤੋਂ ਮੇਰੇ ਲਈ ਲੈ ਕੇ ਆਇਆ ਸੀ। ਮੈਨੂੰ ਤਾਂ ਭਾਬੀ ਨੂੰ ਦੇਖ ਕੇ ਹੀ ਨਸ਼ਾ ਚੜ੍ਹ ਜਾਂਦਾ ਸੀ। ਮੈਂ ਭਾਬੀ ਨੂੰ ਘੁੱਟ ਕੇ ਜੱਫੀ ਪਾਈ ਤੇ ਉਸ ਨੂੰ ਬੈੱਡ ਤੇ ਸੁੱਟ ਲਿਆ। ਫਿਰ ਮੈਂ ਭਾਬੀ ਦੇ ਮੂੰਹ ਤੇ ਆਪਣੀਆਂ ਪੋਲੀਆਂ ਪੋਲੀਆਂ ਉਂਗਲਾਂ ਫੇਰਨ ਲੱਗਾ। ਉਸ ਤੋਂ ਬਾਅਦ ਆਪਣੇ ਬੁੱਲ੍ਹ ਭਾਬੀ ਦੇ ਬੁੱਲ੍ਹਾਂ ਵਿੱਚ ਤੇ ਫਿਰ ਅਸੀਂ ਦੋਵੇਂ ਆਪਣੀ ਹੀ ਦੁਨੀਆ ਵਿੱਚ ਗੁਆਚ ਗਏ। ਭਾਬੀ ਕਹਿੰਦੀ, ਮਰ ਜਾਣਿਆ, ਤੈਨੂੰ ਤਾਂ ਮੈਂ ਨਿਕੰਮਾ ਜਿਹਾ ਹੀ ਸਮਝਿਆ ਸੀ, ਪਰ ਤੇਰੇ ਵਿੱਚ ਤਾਂ ਜਾਨ ਹੀ ਬੜੀ ਆ। ਮੈਂ ਕਿਹਾ, ਭਾਬੀ, ਇਹ ਜਾਨ ਵੀ ਸਾਰੀ ਤੇਰੇ ਤੇ ਹੀ ਨਿਕਲਣੀ ਆ। ਮੈਂ ਤਾਂ ਕਦੋਂ ਦਾ ਉੱਬਲਿਆ ਫਿਰਦਾ ਸੀ, ਜਦੋਂ ਦੀ ਤੂੰ ਇਸ ਘਰ ਵਿੱਚ ਵਿਆਹ ਕੇ ਆਈ ਆਂ, ਮੇਰੀ ਤਾਂ ਤੇਰੇ ਤੇ ਉਦੋਂ ਦੀ ਹੀ ਅੱਖ ਸੀ। ਤਾਂ ਭਾਬੀ ਮੈਨੂੰ ਕਹਿੰਦੀ, ਸੋਹਣਾ ਤਾਂ ਚੰਦਰਿਆ ਤੂੰ ਮੈਨੂੰ ਵੀ ਬਹੁਤ ਲੱਗਦਾ, ਪਰ ਮੇਰਾ ਵਿਆਹ ਤੇਰੇ ਨਾਲ ਨਹੀਂ, ਤੇਰੇ ਕਾਲੇ ਜਿਹੇ ਭਰਾ ਨਾਲ ਹੋ ਗਿਆ। ਮੈਂ ਕਿਹਾ, ਭਾਬੀ, ਇੰਨੀ ਛੇਤੀ ਵੀਰੇ ਨੂੰ ਤੂੰ ਕਾਲਾ ਕਹਿਣ ਲੱਗ ਗਈ, ਤੂੰ ਤਾਂ ਇੱਕ ਰਾਤ ਵਿੱਚ ਹੀ ਆਪਣਾ ਰੰਗ ਬਦਲ ਗਈ। ਕਹਿੰਦੀ, ਨਹੀਂ ਨਹੀਂ, ਤੇਰਾ ਭਰਾ ਨਾਲੇ ਤਾਂ ਮੋਟਾ ਤੇ ਨਾਲੇ ਕਾਲੇ ਜਿਹੇ ਰੰਗ ਦਾ, ਤੈਨੂੰ ਤਾਂ ਪਤਾ ਹੀ ਆ, ਡਰਾਈਵਰ ਤਾਂ ਥੋੜ੍ਹੇ ਹੁੰਦੇ ਹੀ ਰੁੱਖੇ ਸੁਭਾਅ ਦੇ ਆ। ਫਿਰ ਭਾਬੀ ਕਹਿੰਦੀ, ਆਪ ਤਾਂ ਪਤਾ ਨਹੀਂ ਤੇਰਾ ਭਰਾ ਉੱਥੇ ਕਿਹਦੇ ਕਿਹਦੇ ਨਾਲ ਨਜ਼ਾਰੇ ਲੈਂਦਾ ਹੋਊਗਾ ਤੇ ਮੈਨੂੰ ਇੱਥੇ ਇਕੱਲੀ ਨੂੰ ਛੱਡ ਗਿਆ ਤੇ ਪਤਾ ਨਹੀਂ ਕਿੰਨੇ ਕੁ ਸਾਲ ਬਾਅਦ ਹੀ ਇੱਧਰ ਆਊਗਾ, ਕਿਉਂਕਿ ਮੈਨੂੰ ਪਤਾ ਤੇਰਾ ਭਰਾ ਮੈਨੂੰ ਤਾਂ ਉੱਧਰ ਕਦੇ ਨਹੀਂ ਬੁਲਾਉਂਦਾ ਤੇ ਮੈਂ ਸਾਰੀ ਹੀ ਜ਼ਿੰਦਗੀ ਇਸ ਤਰ੍ਹਾਂ ਤਾਂ ਨਹੀਂ ਉਹਦੇ ਬਿਨਾਂ ਕੱਟ ਸਕਦੀ, ਹੁਣ ਤਾਂ ਮੈਂ ਤੇਰੇ ਨਾਲ ਹੀ ਰਾਤਾਂ ਲੰਘਾਇਆ ਕਰੂੰਗੀ। ਮੈਂ ਕਿਹਾ, ਭਾਬੀ, ਬੇਫਿਕਰ ਹੋ ਜਾ, ਹਫ਼ਤੇ ਵਿੱਚ ਤਿੰਨ ਵਾਰੀਆਂ ਪਾਣੀ ਦੀਆਂ ਆਉਂਦੀਆਂ ਤੇ ਤਿੰਨੇ ਹੀ ਵਾਰੀਆਂ ਰਾਤ ਦੀਆਂ, ਤੇ ਹੁਣ ਤਾਂ ਆਪਾਂ ਤਿੰਨ ਰਾਤਾਂ ਤਾਂ ਪੂਰੇ ਨਜ਼ਾਰੇ ਲਿਆ ਕਰਾਂਗੇ ਤੇ ਜਦੋਂ ਕਦੇ ਘਰ ਦੇ ਬਾਹਰ ਜਾਇਆ ਕਰਨਗੇ ਉਦੋਂ ਤਾਂ ਫਿਰ ਆਪਣੀਆਂ ਮੌਜਾਂ ਹੀ ਮੌਜਾਂ। ਫਿਰ ਮੈਂ ਤੇ ਭਾਬੀ ਨੇ ਸਾਢੇ ਤਿੰਨ ਵਜੇ ਤੱਕ ਖੂਬ ਨਜ਼ਾਰੇ ਲੁੱਟੇ ਤੇ ਫਿਰ ਮੈਂ ਚਾਰ ਵਜੇ ਉੱਠ ਕੇ ਗੇਟ ਖੋਲ੍ਹ ਦਿੱਤਾ, ਕਿਉਂਕਿ ਡੈਡੀ ਤੇ ਤਾਏ ਨੇ ਸਾਢੇ ਚਾਰ ਵਜੇ ਘਰ ਆਉਣਾ ਸੀ ਤੇ ਫਿਰ ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਮੇਰੀ ਤਾਂ ਅੱਖ ਨੌ ਵਜੇ ਖੁੱਲ੍ਹੀ ਤਾਂ ਮੈਂ ਜਦੋਂ ਬਾਹਰ ਗਿਆ ਤਾਂ ਭਾਬੀ ਵਿਹੜੇ ਵਿੱਚ ਬੌਂਕਰ ਮਾਰਦੀ ਸੀ। ਮੈਂ ਭਾਬੀ ਨੂੰ ਦੇਖ ਕੇ ਹੱਸ ਪਿਆ ਤੇ ਜਦੋਂ ਭਾਬੀ ਦੇ ਕੋਲ ਦੀ ਲੰਘਿਆ ਤਾਂ ਕਹਿੰਦੀ, ਮਰ ਜਾਣਿਆ, ਆਪ ਤਾਂ ਨੌ ਵਜੇ ਉੱਠਿਆ ਤੇ ਮੈਨੂੰ ਸਾਰੀ ਰਾਤ ਟਿਕਣ ਨਹੀਂ ਦਿੱਤਾ। ਮੈਂ ਕਿਹਾ, ਭਾਬੀ, ਸਵਾਦ ਵੀ ਤਾਂ ਤੂੰ ਹੀ ਲਿਆ। ਫਿਰ ਭਾਬੀ ਕਹਿੰਦੀ, ਅੱਜ ਦਿਨੇ ਚਾਚੀ ਨੇ ਤਾਂ ਸ਼ਹਿਰ ਦਵਾਈ ਲੈਣ ਜਾਣਾ, ਨਾਲੇ ਨਾਨੀ ਜੀ ਦਾ ਪਤਾ ਲੈਣ ਜਾਣਾ, ਅੱਜ ਤੂੰ ਬਾਹਰ ਕਿਤੇ ਨਾ ਜਾਵੀਂ।
ਅੱਜ ਵੀ ਆਪਣੀਆਂ ਮੌਜਾਂ ਹੀ ਮੌਜਾਂ। ਇੰਨੀ ਗੱਲ ਕਹਿ ਕੇ ਭਾਬੀ ਤਾਂ ਅੰਦਰ ਚਲੀ ਗਈ ਤੇ ਮੈਂ ਬਾਹਰ ਗਲੀ ਵਿੱਚ ਜਾ ਕੇ ਮੁੰਡਿਆਂ ਕੋਲ ਖੜ੍ਹ ਗਿਆ। ਭਾਬੀ ਦੇ ਨਾਲ ਲੰਘਾਈ ਰਾਤ ਨੇ ਤਾਂ ਮੇਰੇ ਦਿਲ ਨੂੰ ਠੰਡ ਜਿਹੀ ਪਾ ਦਿੱਤੀ ਸੀ। ਹੁਣ ਤਾਂ ਮੈਨੂੰ ਵੀ ਇਹੀ ਲੱਗਿਆ ਰਹਿੰਦਾ ਸੀ ਕਿ ਕਦੋਂ ਸਾਰੇ ਘਰੋਂ ਜਾਣ ਤੇ ਕਦੋਂ ਮੈਂ ਭਾਬੀ ਦੇ ਨਾਲ ਰਹਾਂ। ਕਦੇ-ਕਦੇ ਮੈਨੂੰ ਪਛਤਾਵਾ ਵੀ ਹੁੰਦਾ ਸੀ ਕਿ ਮੈਂ ਜੋ ਕਰ ਰਿਹਾ ਬਹੁਤ ਗਲਤ ਕਰ ਰਿਹਾ, ਕਿਉਂਕਿ ਮੈਂ ਆਪਣੇ ਭਰਾ ਦਾ ਪਿੱਛਾ ਤਕਾਉਂਦਾ ਸੀ ਤੇ ਉਸ ਦੀ ਇੱਜ਼ਤ ਦੇ ਨਾਲ ਖੇਡਦਾ ਸੀ। ਪਰ ਮੈਂ ਵੀ ਕੀ ਕਰਦਾ, ਮੈਂ ਤਾਂ ਜਵਾਨ ਸੀ ਤੇ ਉੱਪਰੋਂ ਜਵਾਨ ਭਾਬੀ ਨੂੰ ਦੇਖ ਕੇ ਤਾਂ ਮੇਰੇ ਤੋਂ ਰਿਹਾ ਹੀ ਨਹੀਂ ਜਾਂਦਾ ਸੀ। ਪਰ ਭਾਬੀ ਵੀ ਵਿਚਾਰੀ ਕੀ ਕਰਦੀ, ਉਹ ਵੀ ਤਾਂ ਮਨ ਨੂੰ ਪੱਥਰ ਬਣਾ ਕੇ ਤੁਰੀ ਫਿਰਦੀ ਸੀ ਤੇ ਆਪਣੇ ਘਰ ਵਾਲੇ ਤੋਂ ਬਿਨਾਂ ਉਹ ਸਹੁਰੇ ਕਿਵੇਂ ਰਹਿ ਸਕਦੀ ਸੀ। ਮੈਂ ਸੋਚਿਆ ਕਿ ਜੇ ਮੈਂ ਭਾਬੀ ਨੂੰ ਇਸੇ ਤਰ੍ਹਾਂ ਨਜ਼ਾਰੇ ਦਿੰਦਾ ਰਿਹਾ ਤਾਂ ਭਾਬੀ ਵੀ ਇੱਥੇ ਟਿਕੀ ਰਹੂਗੀ, ਨਹੀਂ ਤਾਂ ਜ਼ਿਆਦਾ ਟਾਈਮ ਉਹ ਇੱਥੇ ਨਹੀਂ ਸੀ ਰਹਿ ਸਕਦੀ। ਇਵੇਂ ਹੀ ਸਾਡੇ ਦੋ ਤਿੰਨ ਸਾਲ ਲੰਘ ਗਏ, ਪਰ ਮੇਰਾ ਭਰਾ ਹਜੇ ਵੀ ਦੁਬਈ ਤੋਂ ਵਾਪਸ ਨਾ ਆਇਆ। ਫਿਰ ਮੇਰੇ ਲਈ ਸਾਡੇ ਰਿਸ਼ਤੇਦਾਰੀ ਵਿੱਚੋਂ ਕਿਸੇ ਰਿਸ਼ਤੇਦਾਰ ਨੇ ਕੁੜੀ ਦੀ ਦੱਸ ਪਾਈ। ਮੇਰੀ ਮੰਮੀ ਨੂੰ ਤੇ ਤਾਈ ਨੂੰ ਤਾਂ ਉਹ ਕੁੜੀ ਬਹੁਤ ਪਸੰਦ ਸੀ ਤੇ ਮੇਰਾ ਡੈਡੀ ਵੀ ਉਸ ਰਿਸ਼ਤੇ ਤੇ ਰਾਜ਼ੀ ਸੀ, ਕਿਉਂਕਿ ਕੁੜੀ ਚੰਗੇ ਸਰਦੇ ਪੁੱਜਦੇ ਘਰ ਤੋਂ ਸੀ ਤੇ ਉਹਦੇ ਪੇਕੇ ਵੀ ਕਮਾਈ ਵਾਲੇ ਬੰਦੇ ਸੀ। ਕਿਉਂਕਿ ਹੁਣ ਤਾਂ ਤਾਇਆ ਵੀ ਇਹੀ ਕਹਿੰਦਾ ਸੀ ਕਿ ਜਸਕਰਨੇ ਦਾ ਤਾਂ ਰੰਗ ਥੋੜ੍ਹਾ ਪੱਕਾ ਸੀ ਤੇ ਨਾਲੇ ਉਮਰ ਵੀ ਉਹਦੀ ਵੱਡੀ ਸੀ, ਉਹਨੂੰ ਤਾਂ ਕਿਸੇ ਚੰਗੇ ਘਰ ਦਾ ਰਿਸ਼ਤਾ ਤਾਂ ਨਹੀਂ ਹੋਣਾ ਸੀ, ਪਰ ਹੁਣ ਆਪਾਂ ਇਸ ਮੁੰਡੇ ਦਾ ਚੰਗੇ ਘਰ ਵਿੱਚ ਹੀ ਵਿਆਹ ਕਰਾਂਗੇ। ਜਦੋਂ ਮੇਰੇ ਰਿਸ਼ਤੇ ਦੀ ਗੱਲ ਘਰ ਵਿੱਚ ਤੁਰੀ ਤਾਂ ਮੇਰੀ ਭਾਬੀ ਨੇ ਤਾਂ ਮੈਨੂੰ ਸਾਫ਼-ਸਾਫ਼ ਹੀ ਕਹਿ ਦਿੱਤਾ ਕਿ ਮੈਂ ਤੇਰਾ ਕਿਤੇ ਵੀ ਰਿਸ਼ਤਾ ਨਹੀਂ ਹੋਣ ਦੇਣਾ, ਜੇ ਤੂੰ ਵਿਆਹ ਕਰਵਾ ਵੀ ਲਿਆ ਤਾਂ ਮੈਂ ਸਾਰਿਆਂ ਨੂੰ ਆਪਣੀ ਸੱਚਾਈ ਦੱਸ ਦੇਣੀ ਆ, ਦੇਖ ਲਾ ਤੇਰੇ ਕੋਲ ਤਾਂ ਮੇਰੀਆਂ ਤੇ ਤੇਰੀਆਂ ਵੀਡੀਓ ਵੀ ਹੈਗੀਆਂ। ਜਦੋਂ ਭਾਬੀ ਨੇ ਇਹ ਗੱਲ ਕਹੀ ਤਾਂ ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਕਿ ਭਾਬੀ ਨੇ ਮੇਰੀ ਤੇ ਆਪਣੀ ਵੀਡੀਓ ਕਦੋਂ ਬਣਾ ਲਈ। ਮੈਨੂੰ ਕਹਿੰਦੀ, ਇਹ ਨਾ ਸੋਚ ਲਈਂ ਕਿ ਤੂੰ ਮੇਰੇ ਫੋਨ ਵਿੱਚੋਂ ਵੀਡੀਓ ਡਿਲੀਟ ਕਰ ਦੇਵੇਂਗਾ, ਇਹ ਤਾਂ ਮੈਂ ਵੀਡੀਓ ਆਪਣੀ ਸਹੇਲੀ ਨੂੰ ਵੀ ਭੇਜੀ ਆ ਤੇ ਜੇ ਤੂੰ ਮੇਰੇ ਫੋਨ ਵਿੱਚੋਂ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਤਾਂ ਮੈਂ ਉਸ ਕੁੜੀ ਦੇ ਫੋਨ ਵਿੱਚੋਂ ਵੀਡੀਓ ਸਾਰੇ ਘਰਦਿਆਂ ਨੂੰ ਦੇ ਸਾਹਮਣੇ ਦਿਖਾ ਦੇਵਾਂਗੀ ਤੇ ਫਿਰ ਵੇਖ ਲਾ ਤੇਰੀ ਇੱਜ਼ਤ ਇਸ ਘਰ ਵਿੱਚ ਕੀ ਰਹੇਗੀ। ਜਦੋਂ ਮੈਂ ਭਾਬੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੈਂ ਹੱਕਾ ਬੱਕਾ ਹੀ ਰਹਿ ਗਿਆ ਕਿ ਭਾਬੀ ਨੂੰ ਤਾਂ ਮੈਂ ਭੋਲੀ ਭੰਡਾਰੀ ਸਮਝੀ ਬੈਠਾ ਸੀ, ਪਰ ਭਾਬੀ ਤਾਂ ਬਹੁਤ ਹੀ ਤੇਜ਼ ਤੇ ਸ਼ਾਤਰ ਸੀ। ਮੈਂ ਤਾਂ ਇੱਥੋਂ ਤੱਕ ਕਦੇ ਵੀ ਨਹੀਂ ਸੀ ਸੋਚਿਆ ਕਿ ਭਾਬੀ ਇਹ ਕੰਮ ਵੀ ਕਰ ਸਕਦੀ ਆ। ਮੈਨੂੰ ਕਹਿੰਦੀ, ਜਿਹੜੇ ਨਜ਼ਾਰੇ ਤੂੰ ਮੈਨੂੰ ਦਿੱਤੇ ਆ ਉਹ ਤੇਰੇ ਭਰਾ ਵਿੱਚੋਂ ਨਹੀਂ ਮੈਨੂੰ ਮਿਲਦੇ। ਹੁਣ ਤਾਂ ਤੈਨੂੰ ਮੈਂ ਆਪਣੇ ਜੋਗਾ ਹੀ ਰੱਖੂੰਗੀ ਤੇ ਤੂੰ ਸਾਫ਼-ਸਾਫ਼ ਆਪਣੇ ਘਰਦਿਆਂ ਨੂੰ ਕਹਿ ਦੇ ਕਿ ਮੈਂ ਤਾਂ ਨਾ ਮਰਦਾ ਤੇ ਮੈਂ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਵਾ ਸਕਦਾ।
ਜਦੋਂ ਭਾਬੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰੀ ਰੂਹ ਹੀ ਕੰਬ ਗਈ। ਮੈਂ ਤਾਂ ਸੁਣ ਕੇ ਹੈਰਾਨ ਹੀ ਰਹਿ ਗਿਆ ਕਿ ਭਾਬੀ ਦਾ ਦਿਮਾਗ ਤਾਂ ਇੰਨਾ ਤੇਜ਼ ਚੱਲਦਾ, ਮੈਂ ਸਾਰੀ ਉਮਰ ਕੁਆਰਾ ਕਿਵੇਂ ਰਹਿ ਸਕਦਾ ਸੀ? ਆਖਰ ਮੈਂ ਵੀ ਆਪਣੀ ਜ਼ਿੰਦਗੀ ਜਿਉਣੀ ਚਾਹੁੰਦਾ ਸੀ, ਪਰ ਭਾਬੀ ਨੇ ਤਾਂ ਮੈਨੂੰ ਆਪਣੇ ਅਜਿਹੇ ਜਾਲ ਵਿੱਚ ਫਸਾ ਲਿਆ ਕਿ ਨਾ ਤਾਂ ਮੈਂ ਨਿਕਲ ਸਕਦਾ ਸੀ, ਜੇ ਨਿਕਲਦਾ ਸੀ ਤਾਂ ਮੇਰੀ ਬੇਇੱਜ਼ਤੀ ਹੋਣੀ ਸੀ ਤੇ ਮੇਰੀ ਤੇ ਮੇਰੇ ਭਰਾ ਦੀ ਸਾਰੀ ਉਮਰ ਲਈ ਟੁੱਟ ਜਾਣੀ ਸੀ ਤੇ ਉੱਪਰੋਂ ਡੈਡੀ ਤੇ ਤਾਏ ਦੀ ਵੀ ਵਿਗੜ ਜਾਣੀ ਸੀ। ਜਿਨ੍ਹਾਂ ਦੋਵਾਂ ਭਰਾਵਾਂ ਨੇ ਸਾਰੀ ਉਮਰ ਇਕੱਠੇ ਗੁਜ਼ਾਰੀ ਸੀ, ਜਿਨ੍ਹਾਂ ਦੀ ਇੱਕ ਦੂਜੇ ਦੇ ਵਿੱਚ ਜਾਨ ਵੱਸਦੀ ਸੀ, ਮੈਂ ਉਹਨਾਂ ਨੂੰ ਇੱਕਦਮ ਹੀ ਤੋੜ ਦੇਣਾ ਸੀ। ਮੈਂ ਤਾਂ ਹੁਣ ਖੂਹ ਦੇ ਕਿਨਾਰੇ ਤੇ ਬੈਠਾ ਸੀ। ਜੇ ਬੈਠਾ ਰਹਿੰਦਾ ਤਾਂ ਵੀ ਡਿੱਗ ਜਾਂਦਾ ਤੇ ਜੇ ਪਾਰ ਕਰਦਾ ਤਾਂ ਵੀ ਵਿੱਚ ਹੀ ਡਿੱਗਣਾ ਸੀ। ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਸੀ ਕਿ ਮੈਂ ਹੁਣ ਕੀ ਕਰਾਂ ਤੇ ਕਿੱਧਰ ਜਾਵਾਂ। ਕਦੇ-ਕਦੇ ਤਾਂ ਮੇਰਾ ਮਨ ਕਰਦਾ ਸੀ ਕਿ ਮੈਂ ਕੁਝ ਖਾ ਕੇ ਹੀ ਮਰ ਜਾਵਾਂ। ਫਿਰ ਮੈਨੂੰ ਆਪਣੇ ਮਾਂ ਤੇ ਪਿਓ ਦਾ ਮਾਸੂਮ ਚਿਹਰਾ ਅੱਖਾਂ ਦੇ ਸਾਹਮਣੇ ਆ ਜਾਂਦਾ ਸੀ। ਮੈਂ ਤਾਂ ਹੁਣ ਨਾ ਜਿਉਂਦਿਆਂ 'ਚ ਸੀ ਤੇ ਨਾ ਮੈਂ ਮਰਿਆਂ 'ਚ ਸੀ। ਜੇ ਮੈਂ ਵਿਆਹ ਕਰਵਾਉਂਦਾ ਸੀ ਤਾਂ ਭਾਬੀ ਨੇ ਸਾਡੇ ਦੋਵਾਂ ਦਾ ਰਾਜ ਸਾਰਿਆਂ ਦੇ ਸਾਹਮਣੇ ਰੱਖ ਦੇਣਾ ਸੀ। ਜੇ ਮੈਂ ਨਹੀਂ ਕਰਵਾਉਂਦਾ ਸੀ ਤਾਂ ਸਾਰੀ ਉਮਰ ਭਾਬੀ ਦੀ ਹੀ ਗੁਲਾਮੀ ਕਰਨੀ ਪੈਣੀ ਸੀ ਤੇ ਆਪਣਾ ਤਾਂ ਮੇਰਾ ਕੋਈ ਵੀ ਇਸ ਦੁਨੀਆ ਤੇ ਨਾਮੋ ਨਿਸ਼ਾਨ ਹੀ ਨਹੀਂ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਮੇਰਾ ਆਪਣਾ ਇੱਕ ਪਰਿਵਾਰ ਹੋਵੇ ਤੇ ਮੇਰੇ ਆਪਣੇ ਬੱਚੇ ਹੋਣ। ਹੁਣ ਤਾਂ ਸਾਰੀ ਉਮਰ ਮੇਰੇ ਕੋਲ ਪਛਤਾਵਾ ਹੀ ਸੀ। ਮੈਂ ਕਿਸ ਘੜੀ ਵਿੱਚ ਇਹ ਗਲਤੀ ਕਰ ਬੈਠਾ ਤੇ ਜਿਹਦਾ ਪਛਤਾਵਾ ਸ਼ਾਇਦ ਮੈਨੂੰ ਸਾਰੀ ਉਮਰ ਹੀ ਭੁਗਤਣਾ ਪੈਣਾ ਸੀ। ਹੁਣ ਤੁਸੀਂ ਹੀ ਦੱਸਿਓ ਕਿ ਮੈਂ ਕੀ ਕਰਾਂ ਤੇ ਕਿੱਧਰ ਨੂੰ ਜਾਵਾਂ। ਤੇ ਮੈਂ ਤਾਂ ਆਪਣੇ ਸਾਰੇ ਦੋਸਤਾਂ ਨੂੰ ਇਹੀ ਰਿਕੁਐਸਟ ਕਰਦਾ ਕਿ ਕਦੇ ਵੀ ਆਪਣੀ ਜਵਾਨੀ ਦੇ ਜੋਸ਼ ਵਿੱਚ ਆ ਕੇ ਕਦੇ ਵੀ ਅਜਿਹਾ ਕੰਮ ਨਾ ਕਰੋ ਕਿ ਜਿਹਦਾ ਨਤੀਜਾ ਬਹੁਤ ਹੀ ਖਤਰਨਾਕ ਹੋਵੇ, ਕਿਉਂਕਿ ਗਲਤ ਕੰਮ ਦਾ ਤਾਂ ਨਤੀਜਾ ਗਲਤ ਹੀ ਹੁੰਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।